ਥਾਣਾ ਸਦਰ ਫਗਵਾੜਾ ਦੀ ਪੁਲਿਸ ਨੇ ਦੇਹ ਵਪਾਰ ਦਾ ਧੰਦਾ ਕਰਨ ਵਾਲੀਆਂ ਤਿੰਨ ਲੜਕੀਆਂ ਸਮੇਤ ਚਾਰ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਗਵਾੜਾ ਨੇ ਦੱਸਿਆ ਕਿ ਕਾਬੂ ਕੀਤੇ ਦੋਸ਼ੀਆਂ ਨੇ ਪਿੰਡ ਚੱਕ ਹਕੀਮ ਵਿਖੇ ਕਿਰਾਏ ਤੇ ਇੱਕ ਕੋਠੀ ਲਈ ਹੋਈ ਸੀ, ਜਿੱਥੇ ਕਿ ਉਹ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਹਨ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਵਿਅਕਤੀ ਦੀ ਪਹਿਚਾਣ ਸੁਖਵਿੰਦਰ ਕੁਮਾਰ ਪੁੱਤਰ ਬਲਵੀਰ ਸਿੰਘ ਵਾਸੀ ਗੋਜੋ, ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈ। ਫਿਲਹਾਲ ਪੁਲਿਸ ਨੇ ਇਨ੍ਹਾਂ ਪਾਸੋਂ 26,000 ਭਾਰਤੀ ਕਰੰਸੀ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਡੀਐਸਪੀ ਫਗਵਾੜਾ ਮੁਤਾਬਿਕ ਪੁਲਿਸ ਵੱਲੋਂ ਕਾਬੂ ਕੀਤੇ ਇਨ੍ਹਾਂ ਦੋਸ਼ੀਆਂ ਦਾ ਸਿਵਲ ਹਸਪਤਾਲ ਵਿਖੇ ਮੈਡੀਕਲ ਕਰਵਾਉਣ ਉਪਰੰਤ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਆਹ ਜਿਹੜੀਆਂ ਤਿੰਨ ਲੜਕੀਆਂ ਦੇ ਨਾਲ ਇੱਕ ਲੜਕਾ ਫੜਿਆ, ਇਹਦਾ ਕੀ ਮਾਮਲਾ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਕੱਲ੍ਹ ਸਾਡੇ ਆਪਣਾ ਸਦਰ ਫਗਵਾੜਾ ਦੀ ਟੀਮ ਨੇ ਇੱਕ ਚੱਕ ਹਕੀਮਾ ਪਿੰਡ ਦੇ ਵਿੱਚੋਂ ਇੱਕ ਘਰ ਤੇ ਰੇਡ ਕੀਤਾ ਸੀ, ਜਿੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਆਪਣਾ ਜਿਹੜਾ ਚਕਲਾ ਹੈ ਟਾਈਪ ਜਿਹੜਾ ਇੱਕ ਲੜਕੀ ਜਿਹੜੀ ਨਵਾਂ ਸ਼ਹਿਰ ਤੋਂ ਆ ਕੇ ਇੱਥੇ ਆਪਰੇਟ ਕਰ ਰਹੀ ਹੈ ਤੇ ਇਹ ਬਾਹਰ ਤੋਂ ਜਿਹੜੀਆਂ ਲੜਕੀਆਂ ਜਿਹੜੀਆਂ ਕੁਝ ਦਿੱਲੀ ਤੋਂ, ਇੱਕ ਦਿੱਲੀ ਤੋਂ ਹੈ ਲੜਕੀ, ਇੱਕ ਲੁਧਿਆਣੇ ਤੋਂ ਆ, ਤੇ ਇਹ ਇੱਥੇ ਆ ਕੇ ਤੇ ਇਹ ਨਜਾਇਜ਼ ਤੌਰ ਤੇ ਕੰਮ ਕਰ ਰਹੀਆਂ ਸੀ। ਤੇ ਜਦੋਂ ਰੇਡ ਕੀਤਾ ਗਿਆ, ਇਹਨਾਂ ਦੇ ਨਾਲ ਇੱਕ ਜਿਹੜਾ ਲੜਕਾ ਜੋ ਬਤੌਰ ਗਾਹਕ ਜਿਹੜਾ ਉੱਥੇ ਮੌਜੂਦ ਸੀ, ਤੇ ਇਹਨਾਂ ਤਿੰਨਾਂ ਨੂੰ ਜਿਹੜਾ ਕਾਬੂ ਕੀਤਾ। ਇਹਨਾਂ ਦੇ ਨਾਲ ਇਹਨਾਂ ਕੋਲ 26,000 ਰੁਪਇਆ ਰਿਕਵਰੀ ਤੇ ਬਾਕੀ ਹੋਰ ਵੀ ਜਿਹੜਾ ਕਾਫੀ ਸਮਾਨ ਜਿਹੜਾ ਆ ਉਹ ਬਰਾਮਦ ਹੋਇਆ। ਤੇ ਇਹ ਬਾਕੀ ਵੀ ਸਾਰੇ ਜਿਹੜੇ ਇਦਾਂ ਦਾ ਕੋਈ ਕੰਮ ਦੇ ਵਿੱਚ ਸੰਪ੍ਰਿਪਤ ਹੈਗਾ, ਉਹਨਾਂ ਨੂੰ ਵਾਰਨਿੰਗ ਆ ਕਿ ਇਸ ਕੰਮ ਦੇ ਵਿੱਚੋਂ ਹਟ ਜਾਣ। ਲਗਾਤਾਰ ਸਾਡੀ ਜਿਹੜੀ ਨਿਗਰਾਨੀ ਜਿਹੜੀ ਆ ਉਹ ਅਸੀਂ ਰੱਖ ਰਹੇ ਹਾਂ ਤੇ ਜਿਹੜੇ ਐਲਪੀਯੂ ਦੇ ਲਾਗੇ ਵੀ ਕੋਈ ਇਦਾਂ ਦਾ ਕੋਈ ਹੈ ਕੋਈ ਡੈਸਟੀਨੇਸ਼ਨ ਜਿਹੜਾ, ਉਹ ਵੀ ਸਾਡੇ ਧਿਆਨ ਦੇ ਵਿੱਚ ਆਇਆ ਤੇ ਆਪਾਂ ਉਹਨਾਂ ਨੂੰ ਵੀ ਕਾਬੂ ਕਰਾਂਗੇ।
Thank you sir.